Punjab ਸਰਕਾਰ ਦੁਆਰਾ ਐਕਵਾਇਰ ਕੀਤੇ ਜਾਣ ਵਾਲੀ ਜ਼ਮੀਨ ਵਿੱਚ ਫਰਜ਼ੀ ਤਰੀਕੇ ਦੇ ਨਾਲ ਅਮਰੂਦਾਂ ਦੇ ਬਾਗ ਦਿਖਾ ਕੇ ਕਰੋੜਾਂ ਰੁਪਏ ਦੀ ਧੋਖਾਧੜੀ ਕਰਨ ਦੇ ਮਾਮਲੇ ਦੀ ED ਨੇ ਜਾਂਚ ਤੇਜ਼ ਕਰ ਦਿੱਤੀ ਹੈ। ਟੀਮ ਨੇ ਅੱਜ ਸਵੇਰੇ 7 ਵਜੇ ਹੀ ਚੰਡੀਗੜ੍ਹ, ਮੋਹਾਲੀ ਅਤੇ ਫਿਰੋਜ਼ਪੁਰ ਸਣੇ 12 ਥਾਵਾਂ ਤੇ ਦਬਿਸ਼ ਦਿੱਤੀ। ਇਸ ਦਰਮਿਆਨ Punjab ਦੇ IAS Varun ਰੁਜ਼ਮ ਦੇ ਘਰ ਵਿੱਚ ਵੀ ਟੀਮ ਪਹੁੰਚੀ। ਟੀਮ ਨੂੰ ਮੌਜੂਦਾ ਐਕਸਾਈਜ਼ ਕਮਿਸ਼ਨਰ ਵਰੁਣ ਰੁਜ਼ਮ ਦੇ ਘਰ ਦੇ ਪਿੱਛੇ ਇੱਕ ਪਾਰਕ ਵਿੱਚ ਫਟੇ ਹੋਏ ਕਾਗਜ਼ਾਤ ਵੀ ਮਿਲੇ। ਇਹਨਾਂ ਦਸਤਾਵੇਜ਼ਾਂ ਵਿੱਚ ਅਮਰੂਦ ਬਾਗ ਘੁਟਾਲੇ ਦਾ ਵੀ ਜ਼ਿਕਰ ਦੱਸਿਆ ਜਾ ਰਿਹਾ ਹੈ। ED ਨੂੰ ਸ਼ੱਕ ਹੈ ਕਿ ਬਚਣ ਦੇ ਲਈ ਇਹਨਾਂ ਨੇ ਇਹ ਕਾਗਜ਼ ਫਾੜ ਕੇ ਸਿੱਟ ਦਿੱਤੇ ਹਨ। ਦੂਜੇ ਪਾਸੇ ਵਰੁਣ ਦੀ ਪਤਨੀ ਤੇ ਵੀ ਆਰੋਪ ਹੈ ਕਿ ਉਸਨੇ ਕਰੋੜਾਂ ਰੁਪਏ ਦਾ ਮੁਆਵਜ਼ਾ ਫਰਜ਼ੀ ਤਰੀਕੇ ਦੇ ਨਾਲ ਹਾਸਲ ਕੀਤਾ ਹੈ। ਇਸ ਤੋਂ ਇਲਾਵਾ ਫਿਰੋਜ਼ਪੁਰ ਦੇ ਡੀਸੀ ਰਾਜੇਸ਼ ਧੀਮਾਨ ਦੀ ਪਤਨੀ ਵੀ ਕੇਸ ਵਿੱਚ ਆਰੋਪੀ ਹਨ। ਉੱਥੇ ED ਕਾਰੋਬਾਰੀਆਂ, ਪ੍ਰਾਪਰਟੀ ਡੀਲਰਾਂ ਅਤੇ ਹੋਰ ਲੋਕਾਂ ਦੇ ਘਰ ਵੀ ਪਹੁੰਚੀ। ED ਕਾਫੀ ਸਮੇਂ ਤੋਂ ਇਸ ਕੇਸ ਦੀ ਜਾਂਚ ਕਰ ਰਹੀ ਸੀ। ਇਸ ਦੇ ਤਹਿਤ ਗਮਾਡਾ ਤੋਂ ਸਾਰਾ ਰਿਕਾਰਡ ਕਬਜ਼ੇ ਵਿੱਚ ਲਿਆ ਗਿਆ ਸੀ। ਇਸ ਦੇ ਨਾਲ ਹੀ ਪਟਿਆਲਾ ਵਿੱਚ ਵੀ ED ਦੀ ਰੇਡ ਚੱਲ ਰਹੀ ਹੈ। ਸੂਤਰਾਂ ਦੇ ਮੁਤਾਬਕ ਪਟਿਆਲਾ ਦੇ ਵਿੱਚ IAS ਅਧਿਕਾਰੀ ਰਾਜੇਸ਼ ਧੀਮਾਨ ਦੇ ਸੀਏ ਦੇ ਘਰ ਵੀ ਟੀਮ ਨੇ ਦਬਿਸ਼ ਦਿੱਤੀ ਹੈ। ਟੀਮ ਇੱਥੋਂ 7 ਵਜੇ ਸਵੇਰੇ ਪਹੁੰਚ ਗਈ ਸੀ। ਘਰ ਦੇ ਅੰਦਰ ਅਤੇ ਬਾਹਰ ਕਿਸੇ ਨੂੰ ਵੀ ਜਾਣ ਦੀ ਅਨੁਮਤੀ ਨਹੀਂ ਦਿੱਤੀ ਜਾ ਰਹੀ। ਦੱਸ ਦਈਏ ਕਿ ਏਅਰਪੋਰਟ ਰੋਡ ਤੇ ਗ੍ਰੇਟਰ ਮੋਹਾਲੀ ਡਿਵੈਲਪਮੈਂਟ ਅਥਾਰਟੀ ਦੀ ਤਰਫੋਂ ਇਹ ਏਅਰ ਟ੍ਰੋਪੇਲੀਅਸ ਪ੍ਰੋਜੈਕਟ ਦੇ ਲਈ ਜ਼ਮੀਨ ਅਧਿਗ੍ਰਹਿਣ ਦੇ ਨਾਲ ਜੁੜਿਆ ਮਾਮਲਾ ਹੈ। ਅਧਿਗ੍ਰਹਿਣ ਜ਼ਮੀਨ ਦਾ ਮੁਆਵਜ਼ਾ ਗਮਾਡਾ ਨੇ ਲੈਂਡ ਪੂਲਿੰਗ ਪਾਲਿਸੀ ਦੇ ਮੁਤਾਬਿਕ ਦਿੱਤਾ ਸੀ। ਉਸ ਜ਼ਮੀਨ ਵਿੱਚ ਲੱਗੇ ਅਮਰੂਦਾਂ ਦੇ ਦਰਖਤਾਂ ਦੀ ਕੀਮਤ ਜ਼ਮੀਨ ਤੋਂ ਅਲੱਗ ਅਦਾ ਕੀਤੀ ਗਈ ਸੀ। ਫਲਦਾਰ ਬੂਟਿਆਂ ਦੀ ਕੀਮਤ ਬਾਗਬਾਨੀ ਵਿਭਾਗ ਤਰਫੋਂ ਨਿਰਧਾਰਿਤ ਕੀਤੀ ਜਾਂਦੀ ਹੈ। ਇਸ ਦੇ ਬਾਅਦ ਜ਼ਮੀਨ ਅਧਿਗ੍ਰਹਿਣ ਕਲੈਕਟਰ ਨੇ ਫਲਦਾਰ ਦਰਖਤਾਂ ਵਾਲੀ ਜ਼ਮੀਨ ਦੀ ਇੱਕ ਸਰਵੇਖਣ ਸੂਚੀ ਡਾਇਰੈਕਟਰ ਬਾਗਬਾਨੀ ਨੂੰ ਭੇਜ ਕੇ ਦਰਖਤਾਂ ਦੀ ਮੁੱਲਾਂਕਣ ਰਿਪੋਰਟ ਤਿਆਰ ਕਰਵਾਈ ਸੀ। ਜ਼ਮੀਨ ਅਧਿਗ੍ਰਹਿਣ ਤੋਂ ਪਹਿਲਾਂ ਇੱਥੇ ਕੁਝ ਲੋਕਾਂ ਨੇ ਅਮਰੂਦਾਂ ਦੇ ਪੌਦੇ ਲਗਾ ਦਿੱਤੇ ਸਨ, ਲੇਕਿਨ ਗਮਾਡਾ ਨੇ ਅਧਿਕਾਰੀਆਂ ਦੇ ਨਾਲ ਮਿਲ ਕੇ ਇਹਨਾਂ ਦੀ ਉਮਰ 4 ਤੋਂ 5 ਸਾਲ ਦਿਖਾਈ ਸੀ। ਇਸ ਕਾਰਨ ਇਹਨਾਂ ਦਾ ਮੁਆਵਜ਼ਾ ਕਾਫੀ ਜ਼ਿਆਦਾ ਬਣਿਆ। ਇਸ ਤਰ੍ਹਾਂ ਦੇ ਨਾਲ ਕਈ ਲੋਕਾਂ ਨੇ ਮਿਲ ਕੇ ਗਲਤ ਤਰੀਕੇ ਦੇ ਨਾਲ ਮੁਆਵਜ਼ਾ ਲਿਆ। ਵਿਜੀਲੈਂਸ ਨੇ ਇਹਨਾਂ ਵਿੱਚ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਸੀ, ਲੇਕਿਨ ਅਦਾਲਤ ਨੇ ਮੁਆਵਜ਼ਾ ਰਾਸ਼ੀ ਵਾਪਸ ਜਮ੍ਹਾਂ ਕਰਵਾ ਕੇ ਉਹਨਾਂ ਨੂੰ ਜ਼ਮਾਨਤ ਦੇ ਦਿੱਤੀ ਸੀ।
ਕਾਗਜ਼ਾਤ ਫਟੇ ਹੋਏ ਨਜ਼ਰ ਆ ਰਹੇ ਨੇ, ਇਕੱਠਾ ਕਰਕੇ ਅੱਜ ਦੇ ਦੇ ਵਿੱਚ ਇਹਨਾਂ ਕਾਗਜ਼ਾਤ ਨੂੰ ਰੱਖਿਆ ਜਾ ਰਿਹਾ ਹੈ, ਲੇਕਿਨ ਅਧਿਕਾਰੀ ਵੱਲੋਂ ਲਿਜਾਇਆ ਜਾ ਰਿਹਾ।
ਸੀਗੀਆਂ ਜਿਹੜੇ ਮੌਸਮ ਮਾਮਲਾ ਉਹ ਵਰਦੀ ਹੁੰਦੇ ਤੇ ਘਰ ਦੇ ਵਾਪਸ ਜਿੱਥੇ ਪੁਲਿਸ ਦੇ ਕਈ ਕਰਮਚਾਰੀ ਰੇਡ ਕਰਦੇ ਹੋਏ ਦੇਖੇ ਨੇ, ਪਰ ਉੱਥੇ ਜਿਹੜੇ ਅਧਿਕਾਰੀ ਆਉਂਦੇ ਨੇ ਤਾਂ ਤਮਾਮ ਕਾਗਜ਼ ਆਪਣੇ ਕਬਜ਼ੇ ਦੇ ਵਿੱਚ ਲੈ ਲੈਂਦੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ।